ਓਏ
ਓਏ ਓ
ਤਾਂ ਪਾ ਲਓ ਕਹਿੰਦਾ ਨਹੀਂ ਪਾਉਣੀ ਇਹਨਾਂ ਤੇ ਵੀ ਦੇਖਿਆ ਹੀ
ਓਏ ਦੱਸਤਾ
ਓਏ
ਨਹੀਂ ਨਹੀਂ ਬਹਿ ਹੋ ਜਾਣਾ ਮਾਸੀ
ਅਜੇ ਨਹੀਂ ਹਾਂ ਤੂੰ ਨਹੀਂ ਚੱਕਣਾ
ਵੀ ਮੋਰੇ ਜੁਗੀ ਮਾਸੀ ਐਨਕਾ ਭਜਾਣਾ ਏਦਾਂ ਅਗਲੇ ਗੁੱਸਾ ਕਰ ਜਾਂਦੇ ਹੁੰਦੇ ਆ।
ਇਹ ਨਹੀਂ ਤਾਂ ਨਾ ਕਹਿ
ਇਹ ਬੱਤੀ ਨਾਲ ਆ
ਉਹ ਰਾਮ ਦਿਆ ਕੈਨੇਡਾ ਚੱਲੇ ਹੁੰਦੇ
ਨਹੀਂ ਇਹਦਾ ਕੀ ਕਿਹੜੇ ਕੰਮਾਂ ਜੋ ਕੰਮ ਆ? ਕੋਈ ਠੰਡ ਦਾ ਮਹੀਨਾ ਕੋਈ ਟੈਕ ਕੇ ਤੁਸੀਂ ਘਰੇ ਬੈਠੋ ਯਦੀਆਂ ਤਾਜ ਮਹਿਲ ਦੀਆਂ ਬਹੁਤ ਵੱਡੇ ਉੱਤੇ ਜਹਾਜ਼ ਲੈ ਕੇ ਹੋਇਓ ਆ। ਮਾਸੀ ਦਾ ਇਦਾਂ ਕਹਿੰਦੇ ਆ ਜਿਹੜਾ ਸ਼ਾਹ ਜਹਾਨ ਦਾ ਭਰਾ ਹੁੰਦਾ ਜਿਹੜਾ ਮਿਲਣ ਚੱਲੀ ਆ ਉਹਨੂੰ ਹੈ?
ਮੈਂ ਮੋਰੇ ਫੜ ਮਨੇ ਤੇ ਬੈਗ
ਨਹੀਂ ਭੈਣ ਇਹ ਬਹੁਤ ਲੰਬੀ ਬਾਟ ਆ ਤੇ ਕਿਤੇ ਛੇਤੀ ਨਹੀਂ ਹੋ ਜਾਣਾ। ਇੱਦਾਂ ਹੀ ਬਹਿ ਕੇ ਆਪਾਂ ਨੂੰ ਜਾਣਾ ਪੈਣਾ।
ਮਾਸੀ ਦਾ ਬੈਗ ਥੋੜਾ ਧਿਆਨ ਨਾਲ ਰੱਖਿਓ।
ਮਾਸੀ ਮੈਨੂੰ ਪੈਸੇ ਦੇ ਤੇ ਮੈਂ ਘਰੇ ਰਹਿ ਲੈਣਾ
ਹੂੰ। ਕੀ ਗੱਲ ਆ? ਕਾਹਤੇ ਤੂੰ ਘਰ ਰਹਿ ਲੈਣਾ
ਤੇ ਕਿ ਮੇਰੀ ਕਿਹੜੀ ਉਹ
ਤੇਰੀ ਤੀਵੀਂ ਨੇ ਸਪੈਸ਼ਲ ਕਿਹਾ ਕਹਿੰਦੀ ਮੇਰੇ ਬੰਦੇ ਕੋ ਨਹੀਂ ਛੋੜ ਕੇ ਜਾਣਾ।
ਆਹੋ।
ਨਹੀਂ ਮੇਰੀ ਗੱਲ ਸੁਣ।
ਹਾਂ। ਹੋਰ ਸਾਨ ਮਾਨ ਰੱਖਿਆ।
ਮੇਰੀ ਗੱਲ ਸੁਣੋ। ਐਵੇਂ ਕਾਹਦੇ ਨਹੀਂ ਭੱਜ ਦੌੜ ਕੀਤੀ ਪਈ ਆ ਜ਼ਰੂਰੀ ਹੈ ਤਾਜ ਮਹਿਲ ਟੀਵੀ 'ਚ ਦੇਖ ਲਓ।
ਉਹ
ਕਿਉਂ? ਉਹ ਕੁਛ ਹੋਰ ਦੇਖਣਾ ਇਹ ਹੋਰ ਕੁਛ ਦੇਖਣਾ।
ਨਹੀਂ ਜਾਣਾ ਕਿੱਥੇ ਕਿੱਥੇ ਹੈ
ਜਾਣਾ। ਹਾਂ।
ਆ ਵੀ ਲੈ ਗਈ
ਸਾਡਾ ਭਲਾ ਹੋ ਜਵੇ।
1 2 3 4 ਟੈਚੀ
ਲੈ ਵਾਦੇ ਤੂੰ ਨਿਆਣਿਆਂ ਨੂੰ ਕਿਤੇ ਤੀਰਥ ਯਾਤਰਾ ਲੈ ਗੁਰੂ ਘਰ ਲੈ ਕੇ ਜਾ। ਤੈਨੂੰ ਸੰਗ ਦੀ ਸਿਆੜੀ ਵਿਆੜੀ ਹੈਗੀ ਆ, ਤੂੰ ਲੈ ਕੇ ਕਿੱਧਰ ਚੱਲੀ ਆ?
ਲੈ ਕੱਪੜੇ ਪਾਉਣੇ ਨਹੀਂ ਆ ਮੋਹਰੇ ਰੱਖ ਦੇ ਮੈਂ ਫੜ ਲਊ।
ਤਾਜ ਮਹਿਲ।
ਆਹ ਫੜਾ ਦੇ ਭੈਣ ਨੂੰ।
ਨਹੀਂ ਜ- ਚੱਲੇ ਕਿੱਥੇ ਆਪਾਂ?
ਹੈ ਅੱਬੂ ਡਬਈ।
ਆਬੂ ਡਬਾਈ ਨਹੀਂ ਚੱਪਲਾ ਆਬੂ ਡਬਾਈ ਉਹ ਸਾਲਿਆ ਲੈ ਕੇ ਨਹੀਂ ਜਾਣੀਆਂ।
ਆ ਬੂਟ ਭਾਈ ਓਏ
ਓਏ ਓ ਓ ਬੱਜੀਆਂ ਨੂੰ ਚਿਹਰਾ ਹੋ ਗਿਆ।
ਆਜਾ ਆਜਾ ਫੇ ਯਾਰ ਮੈਂ ਨੀ ਜਾਂਦਾ
ਨਾ ਕਰ
ਕੀ ਹੋਇਆ ਕੀ?
ਚੱਪਲਾਂ ਉਹ ਕਹਿੰਦਾ ਪਾ ਲਓ ਕਹਿੰਦਾ ਨਹੀਂ ਪਾਉਣੀ।
ਓਏ।
ਨਹੀਂ ਬੋਲ ਜਾ ਜਾਨੋ ਕਿੱਥੇ ਹੋਇਆ
ਗੋਪੀ ਤੇਰੇ ਤੇ ਲੂਣ ਆ ਗਏ
ਓ ਚੱਲ ਲਾਲਾ
ਜਾਨੋ ਜਾਨੋ ਕਿੱਥੇ
ਓ ਨਹੀਂ
ਚੱਲ ਓ।
ਇਹਦਾ ਜਾਨੋ ਕਿੱਥੇ ਹੋਇਆ?
ਮੌਸਕੋ। ਓ।
ਓ ਨਹੀਂ ਨਹੀਂ ਓ
ਬਾਕੀ ਨਾ
ਬਥੇਰਾ ਹੋ ਗਿਆ ਸ਼ੁਕਲਾ ਆ ਤੇ ਇੰਨੇ ਨਾਲ ਤੇਰੇ ਨੰਬਰ 4 ਬਣ ਗਏ ਮੈਨੂੰ ਪਤਾ ਹੁਣ ਆਇਆ। ਤੈਨੂੰ ਇਸੇ ਬਹਾਨੇ ਸਾਲਾ ਮੁਸ਼ਕ ਸੌਣ ਲੱਗੇ।
ਨਹੀਂ ਕੱਦੀ ਵੱਡੀ ਜਨਾਨਾ
ਓਏ ਕੋ ਡੱਬਾ ਮੈਂ ਕਿਹਾ ਟਿਸ਼ੂ ਦਾ ਚੱਕ ਲਓ ਹੁਣ।
ਲੈ ਲਿਆ।
ਲੈ ਲੈ।
ਕਮ ਔਨ ਗੋਪੀ ਆਪਾਂ ਲੇਟ ਆ ਪੁੱਤ।
ਉਹ ਭਾਜੀ ਗੁੱਸੇ ਹੁੰਦਾ ਚੱਲ ਫੇਰ। ਸਾਲੇ ਹੁਣ ਵੀ ਤੋਰੇ ਪਿਆ ਜਾਂ ਰਹਿੰਦਾ ਆਪਦੀ ਹੈਂਡ ਤੇ ਰਹਿੰਦਾ।
ਆ ਗਏ ਆ ਗਏ ਆ ਗਏ। ਆ ਜਾ ਆ ਜਾ।
ਆਹ ਦੇ ਭੈਣ ਤੇਰੀ ਖੜੀ ਕਿਤੇ ਜੈਕਟ ਪਾਉਣ ਨੂੰ।
ਜਾਂ ਵਾਈਫ ਪਾਉਂਦੀ ਹੁੰਦੀ ਜਾਂ ਮਾਂ ਜਾਂ ਭੈਣ ਬਸ ਇੱਦਾਂ ਹੀ ਕਰ ਸਕਦੇ ਆ।
ਅੱਛਾ ਇਹਦਾ ਆ
ਜਾਣੀ ਇੰਨੇ ਨਾਲ ਹੁਣ ਤੇਰਾ ਮਾੜੇ ਜਿਹੀ ਇੱਕ ਲੱਤ ਉੱਤੇ ਹੋ ਗਈ ਹਨਾ।
ਆ ਕਿਹਦੀ ਆ ਕੱਟ ਕਿਹਦੀ ਹੈ
ਮਣੀ ਦੀ ਆ।
ਉਹ ਹੈਲੋ ਮੇਰੀ ਆ ਕੀ ਹੋਇਆ
ਕੀ?
ਆ ਕਿੱਟ
ਮੇਰੀ ਆ
ਇਹਦੀ ਆ
ਮੈਂ ਕਿਹਾ ਕਹਿੰਦਾ ਇੰਨਾ ਮੇਰੀ ਇੱਕ ਲੱਤ ਉੱਤੇ ਹੋ ਗਈ।
ਆ ਛੋਟਾ ਪਾ ਦੇ ਦਾਦੇ
ਉਹਦਾ ਬੱਸ ਨਹੀਂ ਚੱਲ ਰਹੀ ਤੁਹਾਡੇ ਚਪੇੜਾਂ ਮਾਰੇ ਦੋਨਾਂ ਦੇ ਵਿਚਾਰਾ। ਨਹੀਂ ਤੈਨੂੰ ਕੀ ਹੋ ਗਿਆ ਸੀ ਇੱਕੋ ਦਮ? ਜੈਸੇ ਹੋ ਜਾਤਾ ਹੈ ਨਾ ਜਬ ਤੁਮ ਕੀ ਕਹਿੰਦਾ ਹੁੰਦਾ।
ਤੂੰ ਚੱਲ ਮਾਸੀ ਪਿੱਛੇ।
ਨਹੀਂ ਮਾਸੀ ਪਿੱਛੇ ਚੱਲਦਾ ਕੀ ਮਤਲਬ
ਫਿਰ ਮੈਂ ਪਿੱਛੇ ਚੱਲ ਜਾਵਾਂ
ਮਾਸੀ ਤੂੰ ਚੱਲ ਪਿੱਛੇ।
ਲੈ।
ਮਾਸੀ ਬਿਠਾਓ ਪਿੱਛੇ
ਪਿੱਛੇ ਮਤਲਬ ਪਿੱਛੇ ਪਿੰਡ ਪਿੰਡ ਕਹਿੰਦਾ ਪਿਆ।
ਮੈਂ ਪਿੱਛੇ ਬੈ
ਪੈਂਡ ਨਹੀਂ ਪਿੱਛੇ ਬਹਿਣਾ।
ਹਾਂ ਮੈਂ ਪਿੱਛੇ ਬਹਿ ਜਾਣਾ।
ਖੋਲ ਚੱਲ ਮਾਸੀ।
ਚਲੋ।
ਉਹ ਨਾ ਨਹੀਂ ਮਾਸੀ ਜੀ ਤੁਸੀਂ ਮੂਹਰੇ ਬੈਠੋ।
ਨਹੀਂ ਅਮਾ ਤੂੰ ਵੀ ਪਿੱਛੇ ਚੱਲ ਜਾ
ਨਹੀਂ ਮੈਂ ਬਹਿ ਜਾਣਾ ਮੈਂ ਪਿੱਛੇ ਬਹਿ ਜਾਣਾ।
ਤੂੰ ਯਾਰ ਖਾਦਾ ਅਸੀਂ ਵੀ ਖਾਦਾ ਹੀ ਆ।
ਮੈਨੂੰ ਨੀ ਪਤਾ ਮੇਰੇ ਕੋਲ
ਮਾਸੀ ਚੱਲ ਬਈ। ਚੱਲ ਚੱਲ ਮਾਸੀ ਆਪਾਂ ਦੋ ਹੀ ਜਣੇ ਪਿੱਛੇ ਬਹਿੰਦੇ ਆ।
ਪੇਟ ਸਾਫ਼ ਹੋ ਗਿਆ
ਆ ਜਾ
ਖਾਦਾ ਤੇ ਯਾਰ ਸਾਰਿਆਂ ਨੇ ਹੀ, ਹੁਣ ਮੈਂ ਕਿਹੜਾ ਕੱਲਾ ਮੈਂ ਕਿੰਨਾ ਖਾਦਾ
ਬਹੁਤ ਸੱਤ ਰੋਟੀਆਂ ਖਾ ਗਿਆ ਕੱਲਾ ਹੀ।
ਮੈਂ ਹੁਣ ਚੜੂੰਗੀ ਕਿੱਦਾਂ
ਚਾਹਣੇ ਲੱਗੇ ਆ ਪੌੜੀ ਲਿਆਉਣ ਖੈਰਿਆਂ ਵਾਲੀ।
ਨਹੀਂ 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 ਮੈਂ ਨਹੀਂ ਬੱਚੀ ਲੈ ਏਦਾਂ ਨਹੀਂ ਮੈਂ ਚੜ੍ਹ ਹੋਣਾ
ਐਦਾਂ ਨਹੀਂ ਨਹੀਂ
ਬਹਿ ਕੇ ਚੜ
ਨਹੀਂ ਨਹੀਂ
ਨਹੀਂ ਬਹਿ ਕੇ ਇੱਕ ਮਿੰਟ ਨਹੀਂ ਬਹਿ ਕੇ ਦਾ ਕੀ ਮਤਲਬ ਉਹ ਸਿਆਣੀ ਹੋ ਗਈ?
ਹੈ ਹੈ ਇਹ ਤੋਂ ਨਿਕਲ ਨਹੀਂ ਹੋਣਾ
ਉਹਦੇ ਗੋਡੇ ਖੜ ਗਏ ਬਹਿ ਕੇ ਨਹੀਂ। ਗੱਲ ਇੱਥੇ ਇਹ-
ਖਾ ਤੂੰ
ਚੜਨ ਨੂੰ ਉਹ
ਹੈ ਕਿੱਥੇ ਆ ਆਪਾਂ ਮ- ਪਤਾ ਨਹੀਂ ਆਊਟ ਕੰਟਰੀ ਹੈ ਆ ਇੱਥੇ ਹੈ ਹਾਂ ਕਿੱਥੇ ਉਤਰੂ?
ਮਿੱਤਰੂ ਮਿੱਤਰਾਂ ਦੇ ਆ। ਮਿੱਤਰੂ
ਮਿੱਤਰੂ ਮਿੱਤਰੂ ਆ।
ਨਹੀਂ ਚੜ੍ਹ ਹੋਣਾ
ਨਹੀਂ ਚੜ ਹੋਣਾ।
ਮੂਹਰੇ ਬਹਿ
ਚੱਲ ਵੇ ਮਾਸੀ।
ਏ, ਉਹ ਤੂੰ ਹੱਡ ਪੈਰ ਨਾ ਤੋੜ ਦੇ ਸਾਡੀ
ਉਹ ਸਾਲਾ
ਕਿਤੇ ਨੂੰ
ਮੰਮੀ ਦੇ
ਰਹਿਣ ਦੇ ਹੋਰ ਕਿਤੇ।
ਥੋੜਾ ਖਾ ਲੈਂਦੇ।
ਉਹਦਾ ਮੈਂ ਪਿੱਛੇ ਬਹਿਣ ਨੂੰ ਕਹਿੰਦੀ ਸੀ ਪੈ ਜਾਂਦੀ ਮੈਂ।
ਹਾਂ ਤੇ ਆ ਪਿੱਛੇ ਲੰਮੀ ਪੈ ਜਾਂਦੀ।
ਨਹੀਂ ਮਾਸੀ ਜੀ ਤੁਸੀਂ ਚਲਾਇਆ ਮੇਰਾ ਭਰਾ ਆਪਣੀ ਜੂਨ ਪਿੱਛੇ ਲਿਖੀ ਆ।
ਆਪਣੀ ਜੂਨ ਪਿੱਛੇ
ਤੂੰ ਆ।
ਉਹ ਨਹੀਂ ਤੂੰ ਜਾ ਮਾਸੀ ਨੇ ਕਰ ਦੇਣਾ ਆਪਾਂ।
ਨਹੀਂ ਮਾਸੀ ਤਾਂ ਨਹੀਂ
ਮਾਸੀ ਨੂੰ ਕਰਦੇ ਆ ਪਿੱਛੇ ਮਾਸੀ ਆ।
ਕੀ ਚਾਹੀਦਾ?
ਉਹ ਆ ਹੋ ਜਾਣਾ ਮਾਸੀ ਆ ਉਹ ਆ ਹੋ ਜਾਣਾ ਆ ਹੋ ਜਾਣਾ।
ਉਹ ਨਹੀਂ। ਓ ਯਾਰ, ਮੰਨ ਗੱਲ।
ਉਹ ਕੋਈ ਨਹੀਂ ਮੰਨ ਤੇਰਾ ਮਾਸੀ ਦਾ ਪਿਆਰ ਹੈ।
ਠਹਿਰ ਚੱਲ, ਤੂੰ ਆ ਜਾ ਉੱਤਰ ਆ
ਅੱਛਾ ਤੂੰ ਉੱਤਰ।
ਕੀ ਕਰਦੇ ਆ
यार आगरे में क्या लाया आपने यार क्या मस्ती कर रहे हैं यार ये।
ਕੀ ਕਹੂੰਗਾ ਤੂੰ ਇਹਨਾਂ ਨੂੰ ਯਾਰ?
ਚੱਲ ਮੰਮੀ ਲੰਘ ਤੂੰ ਸਾਜੇ ਤੇ ਤੂੰ ਲੰਘ ਆ ਸਾਜੇ ਚੱਲ ਤੂੰ
ਕਿੱਡੀ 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 ਜ਼ਿਆਦੇ ਭਰਾ ਨੇ ਨਾ ਨਹੀਂ ਉਹ ਸਾਲਿਆਂ ਨੂੰ ਤਾਂ ਇੰਨੀ ਕਾਲੀ ਦੀ ਕਿੱਡੀ ਇਹਨਾਂ ਦਾ ਉੱਥੇ ਇਤਿਹਾਸ ਲਿਖਿਆ ਕਾਪੀ ਦੇ ਉੱਪਰ
ਤੈਨੂੰ ਤੁਹਾਨੂੰ ਦੱਸਿਆ ਸਾਡੀ ਤਾਂ ਦੋਨਾਂ ਦੀ ਜੂਨ ਲਿਖੀ ਹੋ ਆ ਆ ਪਿੱਛੇ ਦੇਖ ਕਿੱਦਾਂ ਬੈੱਡ ਬਣਾਇਆ ਹੋਇਆ ਸਰਾਣੇ ਨਾਲ ਕਰਾ ਕੇ।
ਚਲੋ ਚਲੋ ਬਹੁਤ ਵਧੀਆ ਬੈੱਡ ਬਣਿਆ ਹੈ।
ਮਾਸੀ ਉਹ
ਆ ਨਹੀਂ ਗੋਪੀ ਚੜ ਹੁੰਦਾ ਤਾਂ
ਇੱਕ ਮਿੰਟ
ਹੱਥਾਂ ਤੇ ਛਾਵਾਂ ਕਰਦੇ ਆ ਉਹ ਉਹ ਮਾਰਿਆ ਚਲਾ ਕੇ।
ਭੈਣਾ ਵਾ ਉਹ ਡੈਪਿਆ
ਚੱਲ।
ਨਹੀਂ ਨਹੀਂ ਬਹਿ ਹੋ ਜਾਣਾ ਮਾਸੀ।
ਆ ਜਾ ਨਹੀਂ ਹਾਂ ਤੂੰ ਨਹੀਂ ਚੱਕਣਾ ਹੈ।
ਆਪੇ ਚੜਨ ਦੇ ਜਾ- ਜਾਣਾ।
ਤਾਂ ਇਹਨੇ ਇਹਨੂੰ ਹੱਥ ਪਾ ਇਹਨੂੰ
ਮਾਸੀ ਬਹਿ ਜਾ ਇੱਥੇ।
ਨਹੀਂ ਮੈਂ ਨਹੀਂ ਮੈਂ ਨਹੀਂ ਮੇਰੀ ਬਾਂਹ
ਮੈਂ ਨਹੀਂ ਬਹਿਣਾ ਮੈਂ ਨਹੀਂ।
ਮੈਂ ਕਰਾਂ ਕੁਛ।
ਉਹ ਬਹਿ ਲੈਣ ਦੇ ਮੂਹਰੇ
ਰਹਿਣ ਦੇ।
ਬਾਹਾਂ ਤੇ ਭਾਰ ਆਊਗਾ ਤਾਂ ਉੱਤੇ ਨੂੰ
ਪਿੱਛੇ ਕਿਹੜਾ ਗਿੱਧਾ ਪਾਉਣਾ?
ਉਹ ਨਹੀਂ ਚੜ੍ਹ ਹੁੰਦਾ।
ਮੈਂ ਚੱਕ ਦਿੰਨਾ
ਉਹ ਪਿੱਛੇ ਬਹਿਨੇ ਯਾਰ ਤੂੰ ਗੱਲ ਨਹੀਂ ਮੇਰੀ ਮੰਨਦਾ।
ਰਹਿਣ ਦੇ
ਉਹ ਰਾਮ ਜਾਦਿਆ ਜਾ
ਇੱਕ ਮਿੰਟ ਇੱਥੇ ਚੱਲ ਆ ਜਾ
ਉਹ ਸਾਰੇ ਦੇਖਦੇ ਇੱਧਰ ਨੂੰ
ਮੈਂ ਨਹੀਂ ਆਉਣਾ।
ਨਹੀਂ ਆਉਣਾ ਉਹਨੇ। ਚੱਲ ਸਾਜਨ
ਮੇਰੇ ਅੱਗੇ ਆ ਸੱਟ ਲੱਗੀ ਉੱਤੇ
ਤੇ ਭੈਣ ਦਾ ਉਹਦਾ ਹੈ। ਪਰੇ ਕਰੋ ਪੈਰ
ਓਏ ਪਰਸ ਤਾਂ ਉਹੀ ਹੈ ਜਿਹੜੇ ਮੈਂ ਨਿਊਜ਼ੀਲੈਂਡ ਤੋਂ ਲਿਆਇਆ ਸੀ।
ਆਹੋ ਉਹੀ ਆ
ਸੁਣਾਤਾ ਮਾਸੀ ਸੁਣਾ-
ਲੱਗਦਾ ਤਾਂ ਹੈਗਾ ਮਨੀ ਕੋਈ ਚੱਕਰ ਆ ਹੈ
ਆ ਦੇ ਵੈਨ ਜੀ ਤਾਂ ਆਉਂਦੀ ਆ ਮੂਹਰੇ
ਐ ਵੀ ਮੋਹਰੇ ਜੁੱਤੀ ਮਾਸੀ ਐਨਕਾ ਭਜਾਣਾ ਏਦਾਂ ਅਗਲੇ ਗੁੱਸਾ ਕਰ ਜਾਂਦੇ ਹੁੰਦੇ ਆ।
ਤੂੰ
ਇਹ ਲਾਈਟਾਂ ਨਾ ਕਹਿ
ਹਾਏ ਵਾਹਿਗੁਰੂ ਸਤਨਾਮ ਬਾਬਾ ਜੀ ਸਤਨਾਮ ਵਾਹਿਗੁਰੂ ਇਹ ਬੱਤੀ ਨਾਲ ਰਾਮ ਦਿਆ
ਉਹ
ਆਹ, ਆਹ, ਮੈਂ
ਆਹ!
ਦੇਖੋ ਕੀ ਕਰਦਾ ਮੁੰਡਾ ਕੀ ਕਰਦਾ
ਸਾਜਨ ਥੱਪੜ ਪੈਣਾ ਤੇਰਾ ਬੰਦ ਕਰ ਇਹਨੂੰ।
ਹੋ ਗਈ ਬੱਤੀ ਆਉਂਦੇ ਕੀ ਪਤਾ ਹੁਣ ਸਾਨੂੰ ਕਾਹਦੇ ਬੱਤੀ ਜਗਾਈ।
ਨਹੀਂ
ਨਾ ਤੂੰ ਸਾਜਨ ਹਾਂ ਕੀ ਕਰਦਾ ਆ ਤੂੰ?
ਨਹੀਂ ਐਵੇਂ ਕਮਰ ਨਾ ਕੁੱਟੋ।
ਏਦਾਂ ਨਹੀਂ ਕਰਨਾ ਹੈਗਾ
ਹਾਂ। ਓਏ ਨਾ ਕਰਾ।
ਲੈ ਏਦਾਂ ਚ- ਤਮਾਸ਼ਾ ਹਾਸੇ ਦਾ ਤਮਾਸ਼ਾ ਹੋ ਜਾਂਦਾ
ਐਵੇਂ ਡਰਾਵੋ ਨਾ ਤੇਰਾ ਤਮਾਸ਼ਾ ਆ ਜਾਂਦਾ ਹੁੰਦਾ।
ਆ ਡਿਪਰੈਸ਼ਨ 'ਚ ਚੱਲ ਜੂਗੇ ਨਾ ਕਰ।
ਹਟ ਜਾ
ਮੈਨੂੰ ਕਹਿੰਦੀ ਆ।
ਤੇ ਜੁੱਤੀ ਦੇ ਰਾਜੂ ਦੀ ਵੱਟ ਕਿੱਦਾਂ ਬਣੀ ਇੱਥੇ ਸਕਾਪ ਲੈ ਕੇ।
ਸੰਦੀਪ ਤੇਰਾ ਬਹੁਤ ਜ਼ਿਆਦਾ ਮੈਂ ਕੀ ਕਰਾਂ। ਆ ਕੌਣ ਖੜਕਾਉਂਦਾ ਆ?
ਇਹ ਗੋਪੀ ਗੋਪੀ ਨਾ ਕਰ ਏਦਾਂ ਤੂੰ ਬੰਦ ਕਰ ਦੇ ਤਾਂ ਤੂੰ ਆ
ਮਾਰ ਦੇ ਥੱਪੜ ਵੱਟ ਕੇ।
ਮਾਸੀ ਇਹ ਲਾਈਟ ਨਹੀਂ ਬੰਦ ਕਰਦਾ।
ਹਟ ਜਾ
ਮਾਗੇ ਉਹ ਤਾਂ ਪਤਾ ਹੈ ਨਹੀਂ ਜਿਹੜੀ ਆ ਚੈਨੀ ਚੂਨੀ ਜੇ ਲਾ ਲੈਣੀ ਇੱਥੇ ਤੇਰੀ।
ਓ
ਇਹ ਬਸ ਕਰੋ ਇਹ ਤੁਸੀਂ ਤਮਾਸ਼ਾ ਬਣਾਇਆ ਆ
ਹਟ ਕਾ ਭਰਾਵਾ ਆਰਟੀਫਿਸ਼ਲ
ਆ ਦੇ ਆ ਦੇ ਆ ਦੇ ਆ ਦੇ ਮਾਸੀ ਗੱਡੀ।
ਐਵੇਂ ਸਾਡਾ ਕੁੜੀ ਆ।
ਨਹੀਂ ਨਹੀਂ ਨਹੀਂ।
ਮਾਸੀ ਤੇ ਕੁੜੀਆਂ ਵੀ ਲੁੱਟ ਹੁੰਦੀਆਂ
ਇਹ ਆ ਦੇਖ ਇਹ ਆ ਦੇਖ ਛੇਤੀ ਛੇਤੀ ਜਾਂਦੇ ਗੱਡੀਆਂ ਜਾਂਦੀਆਂ
ਭੈਣ ਕੀ ਇਹ ਮੇਰੀ ਗੱਲ ਸੁਣ ਤਾਂ ਬਹੁਤਾ ਨਾ ਬੋਲੋ। ਸਾਰੇ ਆਪਣੇ ਵਰਗੇ ਹੀ ਆ ਐਵੇਂ
ਰੱਬ ਰੱਬ ਕਰੋ।
ਸ਼ੋਰ ਵਾ।
ਚੋਰ ਤੁਸੀਂ ਤਾਂ ਮਾਸੀ ਤੁਹਾਨੂੰ ਤਾਂ ਉਹਦਾ ਚੋਰਾਂ ਚੂਰਾਂ ਤੋਂ ਡਰ ਲੱਗਣਾ ਨਹੀਂ ਚਾਹੀਦਾ। ਘਰ 'ਚ ਹੀ ਗੰਗਾ ਬੇਹੀ ਸੀ।
ਅਸੀਂ ਅਸੀਂ ਪਾਈਆਂ ਆ ਆਰਟੀਫਿਸ਼ਲ 20 ਵੀਹ ਰੁਪਏ ਦੀ ਲੈ ਕੇ।
ਲੈ ਜਾਣਾ ਲੈ ਲੈਣਾ
ਹਾਂ।
ਲਿਆ ਦੇ ਦੇ। ਲਿਆ।
ਤੇ ਤੂੰ ਹਟ ਜਾ ਹਰਾਮ ਜਿਆਦਾ ਔਲਕਾ ਜਿਹਾ ਹਟ ਜਾ ਤੂੰ ਹਾਂ।
ਆਰਟੀਫਿਸ਼ਲ ਮੈਨੂੰ ਹੀ ਦੇ ਦੇ ਜਮਾ ਕਰਾ ਦੇ। ਆ ਗੱਲ ਤੂੰ ਮੈਨੂੰ ਸੀ ਮੈਂ ਉਹ ਨਵੀਂ ਸਿੱਕ ਗਈ ਆ।
ਨਵੀਂ
ਉਹ ਮਨੀ ਐਦਾਂ ਲੱਗਦਾ ਜਿੱਦਾਂ ਰੋਡਵੇ ਵਾਲੀ ਬੱਸ 'ਚ ਬੈਠੇ ਹੁੰਦੇ ਆ ਮੇਰਾ ਭਰਾ।
ਤੀਆਂ ਦੀ ਟਿਕਟ ਕਟਾਈ ਹੁੰਦੀ ਆ ਅਗਲੇ ਨੇ।
ਆ ਮਾਸੀ ਸੀ ਆਗਰੇ ਜਾਣਾ ਆਗਰੇ ਤਾਜ ਮਹਿਲ ਦੇਖਣਾ।
ਮਾਸੀ ਤਾਂ ਕੁਛ ਵੀ ਨਹੀਂ
ਮੈਂ ਤਾਂ ਅਗਲੇ ਨੂੰ ਆਈ ਕਹਿੰਦੇ ਸੀ ਦੂਏ ਨੂੰ
ਤਾਜ ਮਹਿਲ ਦੇਖ ਲਾ ਦੇਖ ਲਾ ਤਾਜ ਮਹਿਲ।
ਮਾਸੀ ਕਹਿੰਦੀ ਸੀਗੀ
ਜਾਣਾ
ਕਿੱਦਾਂ ਇਹਨਾਂ ਦਾ ਉੱਥੇ ਇਤਿਹਾਸ ਰਚਿਆ ਆ ਤਾਜ ਮਹਿਲ ਜਾਣਾ ਲੈ।
ਮਾਸੀ ਨਹੀਂ ਕਹਿੰਦੀ ਮਾਸੀ ਇਹ ਰਾਜਸਥਾਨ ਕਹਿੰਦੀ ਸੀ।
ਯਾਰ ਮੇਰਾ ਭਰਾ ਵੀ ਉੱਥੇ ਦਿਹਾੜੀ ਤੇ ਲੱਗਾ ਸੀ ਕਹਿੰਦੀ
ਰਾਜਸਥਾਨ
ਰਾਜਸਥਾਨ ਨੂੰ
ਜਿਹੜੀ ਖੱਬੇ ਪਾਸੇ ਵਾਲੀ ਕੰਧ ਹੈ ਪਲਾਸਟਰ ਮੇਰੇ ਭਰਾ ਨੇ ਕੀਤੀ ਆ ਲੱਭੇ ਨੇ।
ਮੈਂ ਚਪੇੜ ਮਾਰੂ ਨਾ ਕਰ ਲੈਂਦੇ ਉਹ ਤਾਂ ਹੱਥਾਂ ਹੀ
ਤਾਜ ਮਹਿਲ ਦੀ
ਮਾਮਾ ਉਹਦਾ ਫੁੱਟ ਉਹਦੇ ਵੀ ਦਾ ਉਹ-
ਵੜਤੇ ਸੀ। ਆਹੋ
ਉਹ ਸੱਚ ਆਹੋ ਲੱਭਾ ਮਿਸਤਰੀ ਰਹਿ ਚੁੱਕਾ ਪਹਿਲਾਂ ਚ।
ਤੇ ਯਾਰ ਉਹਦੇ- ਉਹ- ਉਹਦਾ ਉਹਦਾ ਇੱਕ ਪੈਰ ਲਾਹ ਮਾਮੇ ਦਾ
ਮੈਂ ਚਪੇੜ ਨਾ ਖਾ ਲਈ ਬੜਾ ਸੋਹਣਾ ਮੇਰੇ ਭਰਾ ਦੇ ਹੱਥ ਪੈਰ
ਉਹ ਕਹਿੰਦਾ ਇਹਦਾ ਹੱਥ ਬਖਸ਼ ਦਿੰਦਾ ਇੱਕ ਕੰਧ ਪਲਾਸਟਰ ਕੀਤੀ।
ਲੈ
ਇਹ ਟੋ ਕੀਤੀ ਵੀ ਟਾਇਲਟ ਬਾਥਰੂਮ ਦੀ ਪਲਾਸਟਰ।
ਮਾਸੀ ਨੇ
ਅੱਜ ਮੈਂ ਤਾਂ ਹਨਾ ਪਾਸਾ ਦੇ ਅੱਡੇ ਆ ਟੋਇਲਟ ਉਹ ਕੀਤੀ ਸੀ ਸਰਕਾਰ ਉਹ ਤਾਜ ਮਹਿਲ ਵਾਲਾ ਤਾਂ ਤਦੇ ਲੰਘਣ ਨਹੀਂ ਦਿੰਦੇ।
ਉਹ ਬਣਾਇਆ ਸੀ ਮਾਮੇ ਮੇਰੇ ਨੇ
ਬੋਲਦੀ ਨਹੀਂ ਉਹਨਾਂ ਨੂੰ ਕਹੇ ਹੱਸੀ ਜਾਂਦੀ ਆ।
ਇਹ ਮਾਸੀ
ਦੋ ਥੱਪੜ ਮਾਰੇ ਇਹਨਾਂ ਦੇ ਬੁੱਥੀਆਂ ਦੇ।
ਹਾਂ
ਨਹੀਂ ਤਾਂ।
ਅਰਜ ਪਤਾ ਅਰਜ
ਓਏ ਸ਼ੰਕਰ ਦੀ ਟੀਮ।
ਨਾ ਆ
ਸਾਡਾ ਜੇ ਵੀ ਭਰਾ ਸਾਡੇ ਗਰੀਬ ਆ।
ਓ ਯਾਰ ਮਾਸੀ ਗਰੀਬ ਥੋੜੀ ਕਹਿੰਦੇ ਅਸੀਂ।
ਤੁਹਾਨੂੰ ਕਹਿੰਦੇ ਤਾਂ ਮੰਗਣ ਆਉਂਦੇ ਆ
ਚਲੋ ਛੱਡੋ ਯਾਰ।
ਉਹ ਜੀਪਾਂ ਦੇ
ਇਹ ਇਮੋਸ਼ਨਲ ਕਰਦੇ ਆ।
ਜੀਪਾਂ 'ਚ ਮੌਜੂ ਕੇ।
ਮਾਸੀ ਮੌਜੂ ਕੋ ਕੀ ਗੱਲ ਕਹਿੰਦੇ ਆ
ਮ- ਮੌਜੇ ਇਹਨਾਂ ਦੇ ਮੌਜਿਆਂ ਦੀ ਦੁਕਾਨ ਹੁੰਦੀ ਸੀ ਗਰਾਈ
ਆਹ ਆਹ ਦੇਖੀ ਦੇਖੀ ਦੇਖੀ।
ਤੁਹਾਨੂੰ ਕਾ ਤੁਹਾਨੂੰ ਕਾਤੇ ਸਾਧਾਂ ਦੇ ਕਹਿੰਦੇ ਆ ਹਾਂ
ਤਾਂ ਮੌਜੂ ਕੇ ਕਹਿੰਦੇ ਤਾਂ ਉਹ ਦੇ
ਆਹ ਲਾ ਲੱਗ ਗਈ ਮਾਸੀ ਗੱਡੀ ਲੱਗ ਗਈ
ਓਏ ਐਵੇਂ ਇਹ ਤਾਂ ਹੋ ਰਹੀ ਆ ਕਾਕਾ ਸਾਡੇ ਅੱਲ ਸੀ ਸਾਡੀ।
ਮਾਸੀ ਆ ਦੇ ਆ ਹੈਗੀ ਵੀ ਡਾਕੂਆਂ ਜਿਹਾ ਕੋ ਹੁੰਦੀ ਏਦਾਂ ਦੀ। ਆਲ ਸੀ ਇਹਨਾਂ ਇਹਨਾਂ ਦੀ ਦੁਕਾਨ ਸੀ ਗਰਾਈ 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 ਦੁਕਾਨ ਸੀ ਇਹਨਾਂ ਦੀ।
ਜਿੱਦਾਂ ਤੁਹਾਨੂੰ ਸਾਧਾਂ ਦੇ ਸਾਦੇ ਆ
ਜਰਾਬਾਂ ਦੀ।
ਨਿਕਲ
ਸਾਡੀ
ਜਰਾਬਾਂ ਦੀ ਨਹੀਂ ਮੌਜਿਆਂ ਦੀ।
ਤਾਂ ਸਾਡੀ ਨਹੀਂ ਦੁਕਾਨ ਦੁਕਾਨ ਸੀ ਕੋਈ ਵੀ।
ਕਿਉਂ ਮੌਜਿਆਂ ਦੀ ਸੀਗੀ?
ਸਾਨੂੰ ਮੌਜੀ ਕੇ ਕਹਿੰਦੇ ਆ ਉੱਤੇ
ਮੌਜੀ ਗਈ ਇਹ ਮੌਜੀ ਸੀ ਬੰਦੇ ਇਹ ਸ਼ੁਰੂ ਤੋਂ।
ਹਾਂ ਵਾ ਮੌਜ ਮਸਤੀ ਚ ਵਾਹ।
ਆ ਹੱਲੇ ਵੀ ਉਹ ਮੌਜ ਮਸਤੀ ਇਹਨਾਂ ਦੀ ਚੱਲਦੀ ਆ।
ਐਡੀਆਂ ਜ਼ਿੰਮੇਵਾਰੀਆਂ ਲੈ ਕੇ ਵੀ।
ਉਹ ਬਸ ਇੱਕ ਨਾਮ ਬਦਲ ਗਿਆ।
ਹੋਰ ਗਿਆ।
ਮੌਜੂ ਕੇ ਤੇ ਵੱਜ ਗਿਆ ਰੂਪੋ ਵਾਲੀਏ।
ਲੈ ਹੋਰ ਬਾਹਰ ਪਾੜ ਗਏ ਹੋਣੇ ਆ ਹਰਾਮ ਜ਼ਿਆਦਾ ਤਾਂ ਹੋ ਗਏ।
ਓਏ। ਵਾਹ। ਉਹ ਰੂਪੋ ਵਾਲੀ ਕੀ ਹੁੰਦਾ?
ਲੜ ਪਿਆ ਰਾਤ ਨੂੰ ਸਵੇਰ ਨੂੰ ਇੱਕੋ ਜਿਹੇ।
ਇਹਨੂੰ ਇਕੱਠੇ ਰੋਟੀ ਇਕੱਠੇ ਚੋਰੀ।
ਆ ਮਾਸੀ ਆ ਰਹਿਣ ਦੇ ਮਾਸੀ ਇਦਾਂ ਦੀ ਕੁੱਤੇ ਖਾਣੀ ਨਾਲੋਂ
ਚੋਰੀ ਵਾਲੀ ਗੱਲ ਜ਼ਿਆਦੇ ਗਈ
ਗੋਪੀ
ਇਦਾਂ ਦੇ ਤਾਜ ਮਹਿਲ ਦੇਖਣ ਨਾਲੋਂ ਤਾਂ ਗੱਡੀ ਖੜੀ ਟੀਵੀ ਤੇ ਦੇਖ ਲੈਂਦੀ।
ਕਿ ਗੱਡੀ ਖੜੀ ਆ ਹਾਂ
ਮਾਸੜ ਨਾਲ ਬਹਿ ਕੇ ਆਰਾਮ ਨਾਲ ਦੋਈ ਜਣੇ।
ਹਾਂ ਤੁਸੀਂ ਤਾਂ ਪੁੱਠੇ ਕੰਮ
ਫੇਰ ਗੱਡੀ ਜਾਂਦੇ ਸਿੱਧੇ ਠਾਹ ਪੈ
ਸਹੀ ਗੱਲ ਆ ਤੁਸੀਂ ਨਹੀਂ ਮੰਨੇ।
ਬੋਲਦੇ ਆ ਤੁਹਾਡਾ ਕੀ ਕੰਮ ਹੋ ਇੰਨੀ ਗੱਲ ਗਲਤ ਕਹਿਣ ਦਾ ਮੈਨੂੰ ਨਾ ਬੁਲਾ ਚੱਲੋ
20 20 ਰੁਪਈਆ ਓ ਯਾਰ ਪਹਿਲਾਂ ਤੁਸੀਂ ਬੰਦੇ ਇਕੱਠੇ।
ਚਲੋ।
ਕਿੱਥੇ ਕਰਨੇ ਆ?
ਗੋਪੀ ਦੇ ਤਾਂ ਮਨੀ ਤੇ।
ਤੈਨੂੰ ਗੋਪੀ ਤੇ ਤਾਂ ਮੈਨੂੰ ਤੇ
ਆ ਪਹਿਲਾ ਨਾਮ ਗੋਪੀ ਆਇਆ ਦੇਖ ਦੇਖ ਮਾਂ ਢਿੱਡੋਂ ਬੋਲੀ।
ਹਾਏ ਓ ਰੱਬਾ ਸੰਦੀਪ ਆ ਦੇਖ ਲਾ
ਦੇਖ ਦੇਖ। ਸਵੇਰੇ ਦੋ ਪਰੌਠੇ ਮੰਗੇ ਮਨੀ ਦਾ ਨਾਲੇ ਫੋਨ ਆ ਗਿਆ ਮੰਮੀ ਦੋ ਪਰੌਠੇ ਦੇ ਉੱਪਰ ਚੱਲ ਗਏ ਦਬਾ ਸੱਟ।
ਹਾਂ
ਤੇਰੀ ਨੀਤ ਲਾ ਕੇ ਮੇਰੇ ਮੁੰਡੇ ਨੇ ਖਾਧੇ ਹੀ ਨਹੀਂ।
ਨੇ ਖਾਣੇ ਨਹੀਂ ਜਿੱਦਾਂ ਦੀਆਂ ਕਰਤੂਤਾਂ ਤੇਰੀਆਂ ਬੜੇ ਦੇ ਮੂੰਹ ਚੋਂ ਕੱਢ ਕੇ ਛੋਟੇ ਜਿਹੇ ਦਿੰਨੇ ਆ।
ਵਾਹ ਤੈਨੂੰ ਕਾਇਤਾ ਤਾਂ ਤੈਨੂੰ ਵੀ ਦਿੱਤੇ ਆ
ਨਹੀਂ ਨਹੀਂ
ਆ ਮਾਸੀ ਅਸੀਂ ਸਭ ਜਾਣਦੇ ਆ ਨੀ ਅਸੀਂ ਸਭ ਜਾਣਦੇ
ਤੇਰੇ ਮੂੰਹ ਚੋਂ ਕੱਢ ਕੇ ਖਾ
ਮਾਂ ਨੂੰ ਦੋਵੇਂ ਪੁੱਤ ਪਿਆਰੇ।
ਆ। ਉਹ ਭੈਣ ਮੈਂ ਤੈਨੂੰ ਇੱਕ ਗੱਲ ਦੱਸਾਂ।
ਕਿਹੜੀ ਨਹਿਰ ਤੇ ਖੰਜਰ ਚਲਾਏ
ਆ ਦੋ ਹੀ ਪੁੱਤ ਵਾਲੀ ਦਾ ਨਾ ਗੱਲ ਭੁੱਲ ਜਾਓ
ਹੈ ਗੋਪੀ
ਆ ਪੰਜੇ ਉਂਗਲਾਂ ਵੱਢ ਲਾ ਦਰਦ ਪੰਜਾਂ ਦਾ ਹੀ ਹੋਣਾ।
ਮੈਂ ਤੈਨੂੰ ਇੱਕ ਗੱਲ
ਤੈਨੂੰ
ਉਹ ਤਾਂ ਹੋਣਾ ਹੀ
ਦੱਸਾਂ
ਮੈਂ
ਆ ਜਦ ਨਿਕਲਣਾ ਹੀ ਖੂਨ ਆ ਵਿੱਚੋਂ
ਮੰਮਾ ਇਹ ਗੱਲ ਹੋਰ ਹੁੰਦੀ ਆ ਉਹ ਮ- ਬ- ਬਸ।
ਮੇਰਾ ਬਲੱਡ ਵਾ ਤੁਸੀਂ। ਹਾਂ।
ਬਹੁਤ ਹੋਏ।
ਬਹੁਤ
ਦੇਖਿਆ ਹੁਣ ਗੱਲ ਨਹੀਂ ਆਂਦੀ ਮਾਸੀ।
ਮੈਨੂੰ ਪਤਾ ਮੈਂ ਢੇਰ ਤੋਂ- ਗੱਲ ਨਹੀਂ ਬਸ ਆ ਕਹਾਵਤਾਂ ਹੀ ਬਣੀਆਂ ਆ ਆ ਕਰਦੇ ਉਹ ਕਰਦੇ ਜਿਹਦਾ ਕਰਦੀ ਦਿਲੋਂ ਉਹਦਾ ਕਰਦੀ ਆ।
ਹਾਂ ਗੱਲ ਨਹੀਂ ਆਈ ਬਸ ਹੁਣ ਹਾਂ।
ਮਾਸੀ ਚਲੋ ਮਾਸੀ ਦਾ ਸਵਾਗਤ ਕਰੋ।
ਪਹਿਲਾਂ ਮਾਸੀ ਨੂੰ
ਤੇ ਜੀਸ ਚੱਲ ਭੈਣ ਸਾਰਾ ਟੱਬਰ ਅਸੀਂ ਵੀ ਆ ਗਏ।
ਆ ਦੇਖੀ ਹਲਕਾ ਟੱਚ ਆਓ ਬੰਬੋ ਦੀ ਪੋਤੀ ਰਹੀ ਹੈ।
ਚਾਰ ਦਾ ਦਿੱਤਾ ਲੱਗ ਗਿਆ ਪਿੱਛੇ। ਚਾਰ ਦਾ ਦਿੱਤਾ
ਦੱਬ ਤਾਂ ਲੈਣ ਦੇ।
ਚਾਰ ਦੱਬ ਦੇ
ਕੀ ਕੀ ਮਾਸੀ ਕਿੰਨੇ ਦੱਬਦੇ?
ਸਾਰੇ ਫੋਰ।
ਚਾਰ।
ਓਏ ਇਹ ਮਾਸੀ।
ਉਹ ਝਟਕਾ ਯਾਰ
ਕੋਈ ਨਾ ਕੋਈ ਨਾ ਕੋਈ ਮੈਂ ਨੀ ਡਰਦੀ।
ਹਾਂ।
ਭਾਰ ਜ਼ਿਆਦਾ।
ਮੋਹਨ ਦੀ ਘਰ ਵਾਲੀ ਆ।
ਬੰਬ ਚਲਾਏ ਆ ਫੌਜੀ
ਫੌਜੀ। ਮਾਸੀ ਤੂੰ ਨਿੱਕੀ ਜੇ ਲੱਗਦੀ ਮਾੜਾ ਜਿਹਾ ਰੋਬ ਜਿਹਾ ਕਰ ਖੜਾ। ਤਾਰੂ
ਕੱਦ ਤਾਂ ਫਿਰ ਮੇਰਾ ਹੀ ਉਸ ਖੜ ਗਈ ਖੜ ਚਲ ਹਾਫ ਨੱਠੋ ਨੱਠੋ ਨੱਠੋ
ਨਹੀਂ ਇੱਕ ਮਿੰਟ। ਮੂੰਹ ਲੁਕੋਇਆ ਆ ਜਵਾਨ ਤਾਂ ਨਾ ਨਹੀਂ ਲੁਕੋਈ।
ਪਹਿਲਾਂ 401 ਦੇਖਣਾ। ਆ ਜਾ ਇੱਧਰ।
ਹਾਂ।
ਕਿੰਨਾ ਨੰਬਰ?
ਮਾਸੀ ਤੋਰ ਆ ਕਿੰਨਾ ਨੰਬਰ ਇਹ ਉਹ ਨਹੀਂ ਹੈਗੇ ਗ੍ਰਾਂ ਫਲੋਰ ਵਾਲੇ।
ਕੋਈ ਨਾ ਤੁਹਾਨੂੰ ਪਤਾ ਕਿਉਂ ਤੁਹਾਨੂੰ ਪਤਾ ਨਹੀਂ
ਜਰਾ ਹਿਸਾਬ ਨਾ ਇਹ ਇਹ ਹਿਸਾਬ ਐਂਟਰੀ।
ਗਲਤ ਲੱਗ ਗਿਆ ਕਾਰਡ।
ਆ ਜਾਓ
ਆਪਾਂ ਨੂੰ ਚਿਪਸ ਚੁਪਸ ਕੋਲਡ ਡਰਿੰਕ ਕੁਛ ਨਹੀਂ ਪੀਣਾ ਇੱਥੇ ਉਹਦਾ ਵੱਖਰਾ ਚਾਰਜ ਆ ਇਹ ਭਾਜੀ ਤੁਸੀਂ ਲੈ ਲਓ ਜੇ ਲੈਣਾ
ਆਹੋ ਮਾਸੀ ਇਹਦੇ ਬਿੱਲ ਭੈਣੇ ਆ। ਇੱਥੇ ਮਾਸੀ ਤੂੰ ਆਰਾਮ ਨਾਲ ਪੈ ਸਕਦੀ ਆ। ਸਾਡਾ ਤੇਰੇ ਪੇ ਦਾ ਨਾਂ ਲਿਖਿਆ ਸੀਗਾ।
ਨਾ
ਹੈ?
ਆ ਲੈ ਲਓ ਭਾਈ।
ਮੈਂ ਟੈਨਸ਼ਨ ਜੇ ਪਾਤੀ ਹੈ?
ਨਾ ਕੀ ਕਹਿੰਨੀ ਆ?
ਮੈਂ ਕੀ ਸਾਡਾ ਆ?
ਤੇਰੇ ਪੇੜ ਬਣਾਇਆ ਆ।
ਆ ਦੇਣਾ ਕੀ ਕਹਿੰਦੀ ਆ ਮੈਂ ਕਿ ਆਪਣਾ ਰੂਮ ਕਿ ਤੇਰੇ ਪੇ ਨੇ ਬਣਾਇਆ
ਹੈ
ਮਾਸੀ ਤੇਰਾ ਰੋਬ ਓਏ ਹੋਏ।
ਕੀ ਗੱਲ ਤੂੰ ਤੇਰੇ ਪੇ ਤੇ ਕਿੱਦਾਂ
ਨਹੀਂ ਕਹਿੰਦੀ ਆਹ ਰੂਮ ਸਾਡਾ ਹੈ ਹੋਰ ਤੇਰੇ ਪੇੜ ਬਣਾਇਆ।
ਖਬਰਦਾਰ ਜੇ ਮੇਰੇ ਪੇ ਤੇ ਗਈ।
ਖਬਰਦਾਰ ਜੇ ਕਿਹਾ ਇਹ ਪੇੜ ਬਣਾਇਆ।
Love you, love you, love you. ਮਾਸੀ ਯਾਰ
ਖਬਰਦਾਰ ਜੇ ਮੇਰੇ ਪੇ ਤੇ ਗਈ।
ਖਬਰਦਾਰ ਜੇ ਕਿਹਾ ਵੀ ਇਹ ਕਮਰਾ ਕਿਹਦਾ ਆ
ਆ ਤੇਰਾ
ਤੇ ਮੈਂ ਪੈਸੇ ਦਿੱਤੇ ਆ, ਮੈਂ ਕਹਿਣਾ ਹੀ ਮੇਰਾ ਆ ਮੇਰਾ ਆ ਜਾਂ ਪੈਸੇ ਲਾਏ ਆ।
ਕਹਿਣਾ ਹਾਂ। ਵੇ ਇੱਕ ਇੱਟਾਂ ਘੜਦਾ ਸੀ ਤੇ ਇੱਕ ਬਣਾਉਂਦਾ ਸੀ।
ਤੇ ਮੋਹਰਾ ਵਿਚਾਰੇ ਨੂੰ ਗਰੀਬਾਂ ਨੂੰ ਨਾ ਮਜਬੂਰ
ਮਾਸੀ ਉਹਦਾ ਤੇਰਾ ਰੋਬ ਏ ਬੈਠੀ ਦਾ ਹੀ। ਹਾਂ ਹਨਾ?
ਸਰਦਾਰਨੀ ਆ ਸਰਦਾਰਨੀ।
ਫੌਜੀ ਦੀ ਘਰ ਵਾਲੀ ਹੈ ਕਦੇ ਮਾੜੀ ਮੋਟੀ ਗੱਲ ਆ। ਭਾਵਾਂ ਦੁਕਾਨ ਵਾਲੀ ਦਾ 5000 ਦੇਣਾ ਦੇ ਦੇਵਾਂਗੇ।
ਫਿਕਰ ਨਾ ਕਰ
ਦੇ ਦੇਵਾਂਗੇ। ਦੇ ਜੇ ਮੁੱਕਰ ਜਾਵਾਂਗੇ ਨਾ ਨਹੀਂ ਤਾਂ ਨਾ ਸਹੀ।
ਕਿਉਂ ਨਹੀਂ ਬਿਲਕੁਲ ਵੀ ਨਹੀਂ
ਨਹੀਂ ਮੁੱਕਰ ਜਾਵਾਂਗੇ ਨਹੀਂ ਦੇਣੇ।
ਕੁੜੇ ਸੰਦੀਪ ਕਿੱਧਰ ਨੂੰ ਗਈ ਹੁਣ?
ਉਹ ਦੂਜੇ ਰੂਮ ਚ ਆ ਜਾ ਮਾਸੀ ਉਹਨਾਂ ਦਾ ਵੀ ਦੇਖ ਕੇ ਆਈਏ।
ਚੱਲ ਉਹਨਾਂ ਦਾ ਵੀ ਦੇਖ ਲਈਏ
ਆ ਪਾਰਸਲ ਲਿਆ ਨਾਲੇ। ਬਈ ਇਹ ਗੱਲ ਆ ਮਾਸੀ ਨੇ ਨਿਊਜ਼ੀਲੈਂਡ ਤੋਂ ਭਾਈ ਦਾ ਦਿੱਤਾ ਪਾਰਸ ਨਹੀਂ ਛੱਡਿਆ ਉਹ ਦੇਖ ਲਾ। ਚੱਲ ਆ ਜਾ ਮਾਸੀ ਇਸ ਤੋਂ ਪਹਿਲਾਂ ਫਿਰ ਇੱਕ ਮਿੰਟ।
ਉਹ ਤੈਨੂੰ ਹਰਾਮ ਦੇ ਵੇ ਹਾਂ ਤੇਰਾ ਕੰਮ ਗਲਤ ਆ ਤੇ ਪਰੇ ਹੋ ਚੱਲ ਉੱਧਰ ਹਰਾਮ ਦਾ।
ਉਹ ਚੱਲ ਆ ਜਾ। ਓਏ ਲਾਉਣਾ ਵੀ ਹੈ ਦਰਵਾਜ਼ਾ।
ਕੀ ਹੋਇਆ?
ਹਟ ਜਾ ਹਟ ਜਾ ਹੱਛ ਦਾ ਉਲਟੀਆਂ ਆ ਜਾਣੀਆਂ ਆ।
ਓਏ ਉਹਨਾਂ ਦਾ ਨਹੀਂ ਹੈਗਾ।
ਉਹਨਾਂ ਦਾ ਬੜੇ ਮੈਂ ਆਪ ਦੇਖੇ ਵੜਦੇ
ਹਾਂ।
ਨਹੀਂ ਉਹਨਾਂ ਤੇ ਵੀ ਦੇਖ ਆਈਏ। ਇਹਨਾਂ ਦੇ
ਆਹ।
ਉਹ ਨਦੀ ਮੈਂ ਤਾਂ ਸਾਲਾ ਆਉਣ ਹੀ ਨਹੀਂ ਦਿੰਦੇ ਉਹ ਹੋਟਲ ਵਾਲੇ। ਚਾਬੀ ਖੋਲੀ ਉੱਤੇ ਉੱਥੇ ਮੈਂ ਮਾਸੀ ਉਹ ਗੈਸਟ ਰੂਮ ਉਹ ਤੇ ਰਸੋਈ ਬਸ ਚੱਲ ਗਿਆ ਹੁਣ ਤਾਂ ਹੁਣ ਤਾਂ ਮੈਂ ਕਰਦੇ
ਬਸ ਆ ਬਸ ਕਰੋ ਹੁਣ ਰੂਮ ਤਾਂ ਦੇਖ ਲਈਏ ਨਾ ਤਾਂ ਹੋ ਗਿਆ।
ਉਹ ਉਹ ਸਾਲਾ ਉਹਨਾਂ ਦੇ ਪੰਜਾਹ ਦੇ ਨਾ ਹਜੇ ਪਏ ਵੀ ਨਹੀਂ ਗੇ।
ਓਏ ਉਹ ਨਹੀਂ ਹੈਗਾ ਆਪਣਾ ਪੰਜਾਬ।
ਵੇਖਣਾ ਤਾਜ ਮਹਿਲ।
ਆ ਸਾਡੇ ਚ ਬੜਿਆ ਹਰਾਮ ਦਾ ਉੱਥੇ ਪੱਦ ਮਾਰਿਆ ਆ ਦੇਖਣ ਲੱਗੇ।
ਮਾਸੀ welcome ਆ।
ਚਾਬੀ ਚਾਬੀ ਮੈਂ ਲਗਾ ਦੇਣਾ ਇੱਕ ਬੈੱਡ ਉਹ ਵੀ ਸਾਨਾ ਸਾਨਾ ਕਾ ਮੰਮੀ ਕੇ ਲਗਾ ਸਕਦਾ
ਵਾਹ।
ਵੇ ਇਹ ਖੋਲਣੇ ਨਹੀਂ ਉਹ ਇਹ ਖੋਲਣੇ ਨਹੀਂ
ਤੁਹਾਡਾ ਬੈੱਡ ਤੇਰਾ ਬੈੱਡ
ਪਾ ਸਕਦੇ
ਉਹਦੇ ਪੈਸੇ ਪਏ ਜਾਣੇ
ਹਾਂ।
ਮੇਰੀ ਗੱਲ ਸੁਣ ਜੇ ਤੂੰ ਮੰਮੀ ਉਹਨਾਂ ਨਾਲ ਸੌਣਾ ਚਾਹੁੰਦਾ ਬੈੱਡ ਤੇਰਾ ਉੱਧਰ ਵੀ ਲੱਗ ਸਕਦਾ
ਭਰਾਵਾ।
ਮੈਂ ਮੰਮੀ ਹੁਣਾਂ ਨਾਲ ਹੀ ਪੈ ਜਾਣਾ।
ਹਾਂ ਚੱਲ ਉਧਰੇ ਪੈ ਜਾ ਫਿਰ ਜਾ।
ਕਿਹੜਾ ਰੂਮ ਆਹ ਲੈ ਲਓ ਆਓ
ਤਾਂ
ਮਿੰਟ ਕੁ ਬਾਅਦ ਮਾਸੀ ਉਧਰ ਜਾਂਦੇ
ਕਾਹਦੇ ਮੈਂ ਭਾਜਾ ਦਾ ਵੀ ਲੈ ਸਕਦਾ ਰੂਮ ਜੇ ਇਦਾਂ ਲੈਣਾ ਨਹੀਂ ਨਹੀਂ ਹੋਰ ਵੀ ਲੈ ਸਕਦੇ ਕਮਰਾ ਕੋਈ ਮਤਲਬ ਉਹ ਠੀਕ ਹੈ ਆਪਣਾ
ਆ ਲੈ ਲਾ। ਹਾਂ। ਆ ਉਹਦਾ ਸਿੰਗਲ ਸਿੰਗਲ ਬੈੱਡ ਠੀਕ ਆ ਗੱਲਬਾਤ
ਜੇ ਪਟਾਉਣਾ ਹੈ ਤਾਂ
ਮੈਂ ਵੇ ਇਧਰ
ਕਰਨੀ।
ਤੇਰਾ ਉੱਧਰ ਕਰਤਾ ਹੁਣ
ਮੰਮੀ ਹੁਣਾਂ ਨਾਲ ਪੈ ਜਾਊਂਗਾ।
ਨਹੀਂ ਉਹਨੇ ਬੈਠ ਜਾਣੀ ਹੈ ਕੁਰਸੀ ਤੇ।
ਇਹ ਉੱਧਰ ਕਰਤੀ ਇਹਨਾਂ ਨੇ ਸੋਣਾ ਇਹਨਾਂ ਬੁੜੀਆਂ 'ਚ
ਉਹ ਫਿਰ ਮੈਂ ਮੰਮੀ ਹੁਣਾਂ ਨਾਲ ਪੈ ਜਾਊਂਗਾ।
ਇਹਨੇ ਟਾਈਮ ਨਾਲ ਸੌਣਾ ਹੁੰਦਾ।
ਅਸੀਂ ਉੱਥੇ ਸਹੀ ਆ ਮੈਂ ਤਾਂ ਸਾਰਿਆਂ ਨੂੰ ਭਾਜੀ
ਨਹੀਂ ਮੇਰੀ ਗੱਲ ਸੁਣ ਗੋਪੀ ਮਨੀ ਅਸੀਂ ਕਿੱਦਾਂ ਪਵਾਂਗੇ ਤਿੰਨ ਜਣੇ ਇੱਕ ਬੈੱਡ ਤੇ
ਤੁਹਾਡੇ ਲਈ ਇੱਕ ਬੈੱਡ ਲੱਗਣਾ।
ਤੁਸੀਂ ਦੋਨਾਂ ਜਣਿਆਂ ਨੇ ਇੱਥੇ ਪੈਣਾ ਤੁਹਾਡੇ ਮੂਹਰੇ ਇਹਨੇ ਏਦਾਂ ਪੈਣਾ ਬੈੱਡ ਲਾਉਣਾ।
ਅੱਛਾ ਬੈੱਡ ਲਾਉਣਾ।
ਜਾਂ ਮਾਸੀ ਮੈਂ
ਗੱਦਾ ਉਹ ਗੱਦਾ ਲਾਉਣਗੇ ਕਿ ਬੈੱਡ?
ਮਾਸੀ ਤੇਰੇ ਬਿਨਾ ਮਾਸੀ ਨੀਂਦ ਨਹੀਂ ਆਉਂਦੀ ਇਹਨੂੰ।
ਮੈਂ ਹੁਣ ਦੱਸ ਦਿਆਂ ਜੇ ਪੱਦ ਉੱਥੇ ਮਾਰੀਆਂ ਤੇ ਨਾ
ਏਸੀ ਵੀ ਔਨ ਕਰ ਸਕਦੇ ਤੇ ਹੀਟ ਔਨ ਆ।
ਲੈ ਮਾਸੀ ਕਿਤੇ ਹਟਦਾ।
ਆਪਾਂ ਕਿਹੜਾ ਲੈਣਾ ਕਮਰਾ?
ਆ ਤੇਰੀ ਚਾਬੀ ਤੇਰੇ ਬੁੜਾ ਦੇ ਕੇ ਗਿਆ।
ਚਾਬੀ ਛੱਡ ਤਾਂ ਨਹੀਂ ਗਏ ਵਿੱਚ।
ਨਹੀਂ ਉਹ ਲੈਣਾ ਆ
ਮੈਂ ਤਾਂ ਲਿਆ ਆਇਆ ਇਹ ਵੀ ਲਿਆ ਹੀ ਆ ਉਹਦੇ ਹੱਥ 'ਚ ਹੀ ਉਹਦੇ।
ਮੇਰੇ ਨਾਲ ਮੁਸ਼ਕਲ ਆਉਣਾ
ਇਹ ਮਾ ਇਹ ਭੈਣ ਫ੍ਰੀ ਵਾਲੇ ਖਾਣਾ ਉਹ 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 ਨਹੀਂ ਚੱਕਣਾ ਆਪਾਂ ਚਿਪਸ ਦੇ ਉਹ
ਉਹਦੇ ਤੇ ਪੈਸੇ ਆ।
ਆ ਦੇ ਉਹ ਨਹੀਂ ਚੱਕਣਾ
ਨਹੀਂ ਇੱਥੇ ਇੱਥੋਂ ਤੱਕ ਫ੍ਰੀ ਆ।
ਆਹੋ ਇਹਨਾਂ ਨੂੰ ਵੀ ਦੱਸ ਦੇ ਆਪਣੀਆਂ ਕੰਮਾਂ ਅੰਦਰ ਦੱਸ ਕੇ ਆਈ ਕੀ ਖਾਣਾ ਕੀ ਨਹੀਂ ਇਹਨਾਂ ਨੂੰ।
ਮਾੜਾ ਜਿਹਾ ਆ ਜਾਓ। ਮਾੜਾ ਜਿਹਾ ਥੋੜਾ ਕਰਦੇ ਮਾਰਿਆ
ਹੈ ਭੈਣ ਸੌਂ ਗਏ ਯਾਰ ਸਮਾਨ ਲਿਆ ਦਵਾਂ ਚਲ
ਹਾਂ ਸਮਾਨ ਲਿਆ ਦੋ।
ਸਮਾਨ ਚੱਕ ਲਿਆ ਫਿਰ ਆ ਜਾ ਭੈਣ
ਆ ਦਿਓ ਹੈ ਭੈਣ ਇਹਨਾਂ ਨੂੰ ਮਾੜਾ ਸਮਝਾ ਕੇ ਦੱਸ ਕੇ ਆ ਕੀ ਖਾਣਾ ਕੀ ਨਹੀਂ।
ਉਧਰ ਆ ਜਾਓ। ਉਹ ਮਨੀ ਆ ਜਾਓ ਭੈਣ ਆ ਜਾਓ ਉਧਰ।
ਹੈ
ਆ ਦਿਓ ਮੈਨੂੰ ਵੀ।
ਉਧਰ ਆ ਜਾਓ।
ਤੂੰ ਸਮਝਾ ਭੈਣ ਨੂੰ।
ਇੱਥੇ ਲੋਕ ਲਾ ਦੇ
ਓਏ ਆਪਣੀ ਕੀ ਨਾ ਕਰ ਦੇ ਅਮਾ ਜਦੋਂ ਵੀ ਨਿਕਲਣਾ ਮੇਰੀ ਗੱਲ ਤੋਂ ਤੋੜ ਨਹੀਂ ਇੱਕ ਕਵਰ ਹੈ ਜਦੋਂ ਵੀ ਕਮਰੇ ਚੋਂ ਨਿਕਲਣਾ ਇਸ ਤੋਂ ਬਿਨਾ ਕਾਰਡ ਤੋਂ ਬਿਨਾ ਨਹੀਂ ਨਿਕਲਣਾ ਮਾਸੀ ਲੌਕ ਹੋ ਜਾਣਾ ਰੂਮ ਤੁਹਾਡੇ ਥੱਲੇ ਚਾਰ
ਓਏ ਕਿਹੜਾ ਗੱਲ ਸੁਣ ਲਓ ਪਹਿਲਾਂ। ਇਹ ਰੂਮ ਲੌਕ ਹੋਇਆ ਨਾ ਪੱਲੇ ਪੈ ਜਾਣਾ।
ਮੈਨੂੰ ਪਤਾ ਆ ਮੈਂ ਤਾਂ ਹੀ ਲਿਆਈ ਆ
ਓਏ ਆ ਦੇਖੋ ਟਾਇਲਟ ਬਾਥਰੂਮ ਦੇਖੋ।
ਚੱਲ ਚੱਲ ਬਾਹਰ ਚੱਲ ਚੱਲ ਬਾਹਰ ਮੇਰਾ ਭਰਾ।
ਆ ਜਾ ਬਾਬਾ ਦੇਖ ਲਈ ਆ
ਆ ਜਾ ਭਾਜੀ।
ਆ ਹੁਣ ਸੰਦੀਪ ਦਾ ਪੀਜ਼ਾ
ਇਹਨਾਂ ਦਾ ਪਹਿਲੇ ਪਹਿਲੇ ਮਾਰ ਮਾਰ ਕੇ ਭੂੰ ਭੂੰ।
ਨਹੀਂ ਆਹ ਖਾ ਸਕਦੇ ਆ
ਕਿਹਦੇ ਡੈਡੀ ਨੇ ਬਣਾਇਆ ਮੇਰੇ ਡੈਡੀ ਨੇ
ਉਹ ਨਹੀਂ ਇਹਦੇ ਪੈਸੇ ਪੈਣੇ
ਨਹੀਂ ਪੈਸੇ ਨਹੀਂ ਪੈਣੇ।
ਇਹ ਦਿਖਾ
ਅਸਾਂ ਖਾਣਾ ਹੀ ਆ
ਇਹਦਾ ਵੱਖਰਾ ਬਿੱਲ ਆ ਤੇ ਸ਼ਾਇਦ।
ਮੈਂ ਤਾਂ ਸੱਚੀ ਕੁਛ ਖਾਣਾ ਬਜੀ ਬਹੁਤ ਸਵਾਦ ਨਹੀਂ ਤਾਂ
ਖਾ ਲਓ
ਲਿਆ ਖਾ ਸਕਦੇ ਆ?
ਹਾਂ
ਕਿ ਤੁਹਾਡੇ ਹੈ ਨਹੀਂ ਗਏ ਇਹ? ਸਾਡੇ ਹੈ ਨਹੀਂ। ਕਾਹਦੇ ਨਹੀਂ ਹੈਗਾ ਤੁਹਾਡੇ? ਸਾਡਾ ਕਿਹੜਾ ਆ?
ਮਾਤਾ
ਕਿਹੜਾ
ਖਾ ਸਕਦੇ ਬਿੱਲ ਵਾਹ ਸਾਡੇ ਨਹੀਂ ਉੱਥੇ ਇਦਾਂ ਦਾ ਹੈਗਾ ਜੁਗਾੜ ਜਿਹਾ।
ਪਾਸੇ ਹੋ ਜਾ ਧੀ ਰਾਣੀ ਹੈ
ਸੇਮ ਹੀ ਆ
ਅਸੀਂ ਅਸੀਂ ਨਹੀਂ ਅਸੀਂ ਇੱਥੇ ਠੀਕ
401 ਲੈਣਾ ਭਾਜੀ ਕੀ ਆਹ ਤੁਸੀਂ?
ਨਹੀਂ ਆਈ ਨਾ
ਮਾਸੀ ਇਹਨੂੰ ਖੋਲੋ।
ਆਹ ਲਾ ਭੈਣ ਲਾ ਲਾ
ਮਾਸੀ।
ਹੋਰ
ਖੋਲਣਾ ਨਹੀਂ ਹੱਲੇ ਇਦਾਂ ਕਹੋ।
ਭੈਣ ਤੂੰ ਮੇਰੀ ਭੈਣ ਵਾ ਮੈਂ ਦੱਸੂ।
ਨਹੀਂ ਨਹੀਂ ਤੂੰ ਤੂੰ ਦੱਸ
ਇੱਕ ਮਿੰਟ।
ਮੈਂ ਦੱਸੂ ਆਪਣੀ ਭੈਣ
ਜਕਾਰਾ ਲਾਉਣਾ ਪਹਿਲਾਂ ਜਕਾਰਾ
ਪਹਿਲਾਂ ਜਕਾਰੇ ਲਾਓ। ਉਹ ਪਤਾ ਓਏ ਓਏ
ਆਦੇ ਭਾਜੀ ਲੱਗਾ ਦੱਸਣ।
ਹਾਂ ਜਦ ਨੀਲੀ ਲਾਈਟ ਹੈ ਨਾ ਅੱਖਾਂ ਮਾਰਦੀ ਆ।
ਚੱਲ ਖੁੱਲ ਗਿਆ।
ਚੱਲ ਖੁੱਲ ਗਿਆ।
ਤੇ ਗ- ਖੋਲ ਨਾ ਖੋਲ ਨਾ ਖੋਲ ਨਾ
ਖੁੱਲ ਗਿਆ ਘੁੱਟ ਦੇ ਥੱਲੇ ਨੂੰ। ਲੈ।
ਹੁਣ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮਾਸੀ ਹਲੇ ਐਂਟਰ ਨਹੀਂ ਕਰਨਾ। ਇਹਦੇ ਇਹਦੇ ਵਿੱਚ ਇਹਦੇ ਕਾਰਡ ਰੱਖਣਾ ਹੈ। ਇਹਨੂੰ ਇਹਦੇ ਵਿੱਚ।
ਮੈਨੂੰ ਪਤਾ ਆ ਇੰਨਾ ਕੁ।
ਇੰਨਾ ਕੁ ਤਾਂ ਪਤਾ ਪਤਾ ਹੈ
ਹਾਂ ਕਰਤਾ ਗੱਲ।
ਲੈ ਵੇ
ਗੁੱਡ ਨਾਈਟ ਹੋਣਾ ਹੀ
ਔਰ ਜਰਾ ਕੁ ਬਹਿ ਲਓ
ਉਹ ਇੱਥੇ ਤੁਹਾਡੇ ਬੈੱਡ ਸਹੀ ਲੱਗ ਜਾਣਾ ਸਗਾ। ਸਾਡੇ ਉਧਰ ਸਪੇਸ ਹੈ ਨਹੀਂ। ਉਹ ਆ ਵੀ ਖੋਲ।
ਉਹ ਨਹੀਂ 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 ਇਹਦੇ ਸਾਲੇ ਪੈਸੇ ਉਹ ਤਾਂ ਗੁਰਜੀਤ ਭਾਜੀ ਨੇ ਦੇ ਦੇਣੇ ਸੀਗੇ। ਇਹ ਪੈ ਆ ਅਸੀਂ ਸਾਰੀਆਂ ਇਹ ਨਾ ਖਾਇਓ ਪੈਸਿਆਂ ਦੇ ਆ ਇਹ ਸਾਰਾ ਕੁਝ ਹੂੰ
ਇਹ ਮੈਨੂੰ ਪਤਾ ਰਾਤ ਨੂੰ ਇਕੱਲੇ ਨੇ ਖਾਣੀ ਅੱਛਾ ਅੱਗੇ ਗੱਲ ਦੱਸ। ਤੁਹਾਨੂੰ ਹੁਣ ਇੱਕ ਗੱਲ ਹੋਰ ਦੱਸਾਂ। ਤੁਹਾਡੇ ਕਮਰੇ 'ਚ ਲੱਗੀ ਗੋਪੀ ਨੂੰ ਪਾਉਣ ਤੋਂ ਹੀ ਮੈਂ ਭੁੱਖੇ ਮਰਨਾ ਜੋ ਉਹਦੇ ਥੱਲੋਂ ਖਾ ਲਿਆ ਖਾ ਲਿਆ। ਤੁਹਾਨੂੰ ਮੈਂ ਇੰਨਾ ਦੱਸਤਾ।
ਓਏ ਬੰਦ ਨਾ ਮੈਂ ਗੋਪੀ ਹਾਂ ਕੰਮ ਨਾ ਕਰ।
ਹਰ ਜਗ੍ਹਾ ਤੇ ਏਦਾਂ ਨਾ ਕਰੀ ਗੋਪੀ ਮੈਂ ਤੈਨੂੰ ਇੱਕ ਦੱਸਾਂ ਇਹ ਹਾਸੇ ਦੀ ਗੱਲ ਲਿਖੀ ਆ ਨਾ। ਇਹਦਾ ਹੱਥ
ਮਾਸੀ ਡਿੱਗੀ ਕਿੱਦਾਂ ਡਿੱਗੀ ਕਿੱਦਾਂ ਮਾਸੀ ਡਿੱਗੀ ਕਿੱਦਾਂ ਜਦੋਂ ਸਟੈਚੂ
ਸਾਡੇ ਗੋਪੀ ਉਲਟੀ ਆ ਜਾਣੀ ਫਿਰ ਪਤਾ ਕਿੱਦਾਂ ਹੋਰ ਤਰ੍ਹਾਂ ਹੋ ਜਾਣਾ ਆ। ਉਲਟੀ ਆ ਜਾਣੀ ਆ।
ਨਹੀਂ
ਹਟ ਜਾ ਮੇਰੇ ਪੁੱਤ।
ਮਾਸੀ ਇਹਦਾ ਸਾਰੀ ਰਾਤ ਇਹੀ ਕੰਮ ਚੱਲਣਾ।
ਟੀਵੀ ਤੇ ਲਾਓ। ਐਵੇਂ ਨਾ ਇੱਥੇ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਾਣ ਨੂੰ।
ਹਾਂ ਨੂੰ ਫੇਰ ਕੀ ਹੋਇਆ
ਭੈਣ
ਹਿਸਾਬ ਨਾਲ ਹੀ ਖਾਇਓ।
ਪੈਸੇ ਨਹੀਂ ਦਿੱਤੇ ਨਾ ਮੈਂ ਪੈਸੇ ਦਿੱਤੇ
ਤੂੰ ਪਹਿਲਾਂ ਫਰੂਟ ਖਾਣਾ ਤੇ ਦਿਓ ਨਾ ਹਜ਼ਾਰਾਂ ਰੁਪਈਆ
ਹਾਂ ਰੋਟੀ ਖਾਣੀ ਆ ਲੈ ਬਿੱਲ ਪਤਾ ਕਿੰਨਾ ਪੈਸਾ ਆਇਆ ਦਿੱਤਾ
ਹੱਲੇ ਬਿੱਲ ਦੇਣਾ ਆ। ਹਿਸਾਬ ਨਾਲ ਹਿਸਾਬ ਨਾਲ ਖਾਈ ਉਹੀ ਗੱਲ।
ਕੀ ਗੱਲ ਹਰਾਮ ਦੇ ਅਸੀਂ ਪਸ਼ੂ ਆ।
ਇਹਦੇ ਵਿੱਚ ਨਾ ਚੱਕ ਲੈ ਪਰਸ ਦੇ ਵਿੱਚ।
ਤੈਂ ਫਰੂਟ ਫਰੂਟ ਖਾਣਾ ਪਹਿਲਾਂ
ਆਹੋ ਫਰੂਟ ਵੀ ਖਾਵਾਂਗੇ ਸਭ ਕੁਝ ਪੀਂਦੇ ਆ।
ਕਦੀ ਲੱਸੀ ਤੋਂ ਛੁੱਟ ਘਰੇ ਕੁਛ ਪੀਤਾ?
ਬਹੁਤ ਕੁਛ ਖਾਂਦੇ ਆ ਅਸੀਂ।
ਕੀ? ਗਿਰੀ ਪਕੌੜਾ?
ਦੁਪਹਿਰ ਨੂੰ ਫਲ ਦੁਪਹਿਰ ਨੂੰ ਫਲ ਖਾਂਦੇ ਆ। ਫਰੂਟ।
ਅੱਜ ਅਮਾ ਸੇ ਸੈੱਟ ਅੰਦਰ। ਇਹ ਗਲਾਸ ਹੋਰ ਆਵੇ।
ਗੋਰੇ ਆ ਮਾਸੀ ਇੱਥੇ ਸਾਰੇ ਗੋਰੇ ਆ। ਠੀਕ ਹੈ। ਮੈਂ ਨਹੀਂ ਪੀਣਾ ਸਵੇਰੇ ਹੈ। ਕੀ ਕਹਿੰਦਾ?
ਮੈਨੂੰ ਦੱਸੀ ਕੀ ਕਰਨਾ।